ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਰਾਮ ਸਰੂਪ ਅਣਖੀ ਜੀ ਦਾ ਲਿਖਿਆ ਹੋਇਆ ਨਾਵਲ ਪਰਦਾ ਤੇ ਰੌਸ਼ਨੀ ਭਾਗ ਸਤਾਰਾਂ। ਦੀਵਾਲੀ ਤੋਂ ਚਾਰ ਦਿਨ ਪਹਿਲਾਂ ਦੌਲਤਪੁਰ ਤੋਂ ਚਿੱਠੀ ਆਈ ਕਿ ਹਰਪਾਲ, ਅਜੀਤ ਤੇ ਗੰਗੋ ਤਿੰਨੇ ਜਣੇ ਆ ਕੇ ਪਿੰਡ ਦੀ ਦੀਵਾਲੀ ਦੇਖਣ। ਅਜੀਤ ਨੂੰ ਪਹਿਲਾਂ ਹੀ ਪਤਾ ਸੀ ਕਿ ਲੱਖ ਯਤਨ ਕਰਨ ਉੱਤੇ ਵੀ ਹਰਪਾਲ ਨੇ ਪਿੰਡ ਨਹੀਂ ਜਾਣਾ। ਉਹ ਤਾਂ ਹੁਣ ਕਾਲਜ ਵੀ ਕਦੇ-ਕਦੇ ਨਹੀਂ ਸੀ ਜਾਂਦਾ। ਜਾਂਦਾ ਤਾਂ ਟੱਕ ਸ਼ਾਪ ਉੱਤੇ ਮੁੰਡਿਆਂ ਨਾਲ ਚਾਹਾਂ ਪੀਂਦਾ ਰਹਿੰਦਾ। ਕੋਈ-ਕੋਈ ਪੀਰੀਅਡ ਅਟੈਂਡ ਕਰਦਾ। ਹਾਣੀ ਮੁੰਡਿਆਂ ਵਿੱਚ ਕਦੇ-ਕਦੇ ਉੱਚੀ-ਉੱਚੀ ਬੋਲਦਾ, ਖੱਪ ਪਾਉਂਦਾ, ਜਿਵੇਂ ਉਹਦਾ ਦਿਮਾਗ ਟਿਕਾਣੇ ਨਾ ਰਿਹਾ ਹੋਵੇ। ਪਰ ਬਹੁਤਾ ਕਰਕੇ ਉਹ ਚੁੱਪ ਰਹਿੰਦਾ, ਗੁੰਮਸੁੰਮ, ਸਣ ਦਾ ਪਿੰਨਾ। ਜਦੋਂ ਕਦੇ ਬੋਲਦਾ ਤਾਂ ਇਉਂ ਲੱਗਦਾ ਜਿਵੇਂ ਤੌੜੇ ਵਿੱਚ ਮੂੰਹ ਪਾ ਕੇ ਬੋਲਦਾ ਹੋਵੇ। ਦੱਬੀ ਦੱਬੀ ਆਵਾਜ਼, ਘੁੱਟੀ ਘੁੱਟੀ, ਭਰੜਾਈ ਭਰੜਾਈ। ਕਾਲਜੋਂ ਆਉਂਦਾ ਤਾਂ ਮੰਜੇ ਵਿੱਚ ਪਿਆ ਰਹਿੰਦਾ, ਉਸਲ ਵੱਟੇ ਲੈਂਦਾ, ਪਤਾ ਨਹੀਂ ਕੀ ਕੀ ਸੋਚਦਾ। ਟਰਾਂਜਿਸਟਰ ਦੀ ਸਵਿੱਚ ਉਸਨੇ ਇੱਕ ਦਿਨ ਜ਼ੋਰ ਦੀ ਮਰੋੜ ਕੇ ਤੋੜ ਦਿੱਤੀ ਸੀ। ਟਰਾਂਜਿਸਟਰ ਇੱਕ ਖੂੰਜੇ ਵਿੱਚ ਪਿਆ ਰੁਲ ਪਿਆ ਸੀ, ਚੁੱਪ, ਜਿਵੇਂ ਉਸ ਵਿਚਲੇ ਸੰਗੀਤ ਦੀ ਮੌਤ ਹੋ ਗਈ ਹੋਵੇ। ਹੁਣ ਕਦੇ ਵੀ ਉਹ ਅਜੀਤ ਨਾਲ ਉਸ ਤਰ੍ਹਾਂ ਦੀ ਚੌੜ ਨਹੀਂ ਸੀ ਕਰਦਾ ਜਿਸ ਤਰ੍ਹਾਂ ਉਹ ਪਹਿਲਾਂ ਕਰਿਆ ਕਰਦੇ ਸਨ। ਗੰਭੀਰ, ਖੋਇਆ ਖੋਇਆ। ਗੰਗੋ ਜੋ ਕੁਝ ਰਿੰਨ੍ਹਦੀ ਪਕਾਉਂਦੀ ਉਹ ਖਾ ਲੈਂਦਾ। ਉਸ ਨੇ ਹੁਣ ਕਦੇ ਨਹੀਂ ਸੀ ਟੋਕਿਆ ਕਿ ਸਬਜ਼ੀ ਵਿੱਚ ਲੂਣ ਵੱਧ ਹੈ ਜਾਂ ਘੱਟ ਹੈ, ਦਾਲ ਨੂੰ ਤੜਕਾ ਸਵਾਰ ਕੇ ਨਹੀਂ ਲਿਆ ਲਾਇਆ, ਫੁਲਕਾ ਠੰਡਾ ਹੈ। ਉਸ ਦਾ ਇੱਕ ਦੋਸਤ ਸੀ ਦਵਿੰਦਰ। ਕਦੇ ਉਸ ਦਾ ਜੀਅ ਬਹੁਤਾ ਹੀ ਉਕਤਾ ਜਾਂਦਾ ਤਾਂ ਉਹ ਦਵਿੰਦਰ ਦੇ ਘਰ ਚਲਿਆ ਜਾਂਦਾ। ਕਈ ਵਾਰ ਤਾਂ ਉਹ ਸਾਰਾ ਸਾਰਾ ਦਿਨ ਦਵਿੰਦਰ ਕੋਲ ਬੈਠਾ ਰਹਿੰਦਾ। ਉਹ ਵੀ ਕਦੇ-ਕਦੇ ਉਸ ਦੇ ਕੋਲ ਆ ਜਾਂਦਾ, ਪਰ ਬਹੁਤਾ ਹਰਪਾਲ ਹੀ ਦਵਿੰਦਰ ਕੋਲ ਜਾਂਦਾ। ਕਿਸੇ-ਕਿਸੇ ਦਿਨ ਤਾਂ ਉਹ ਸ਼ਾਮ ਦੀ ਰੋਟੀ ਵੀ ਦਵਿੰਦਰ ਕੋਲ ਖਾ ਲੈਂਦਾ, ਉੱਥੇ ਹੀ ਸੌਂ ਜਾਂਦਾ। ਉਸ ਦੀ ਮਾਂ ਵੀ ਹਰਪਾਲ ਨੂੰ ਬਹੁਤ ਪਿਆਰ ਕਰਦੀ ਸੀ। ਬਾਪੂ ਜੀ ਦੀ ਚਿੱਠੀ ਆਈ ਹੈ, ਚੌਥੇ ਨੂੰ ਹੈ ਦੀਵਾਲੀ, ਕਦੋਂ ਚੱਲੀਏ ਪਾਲੀ? ਹਰਪਾਲ ਚੁੱਪ ਬੈਠਾ ਰਿਹਾ। ਅਜੀਤ ਉਸ ਦੇ ਕੋਲ ਕੁਰਸੀ ਉੱਤੇ ਬੈਠੀ ਚੀਚੀ ਉੱਤੇ ਚੁੰਨੀ ਦਾ ਲੜ ਵਲੇਟ ਰਹੀ ਸੀ। ਕੁਝ ਚਿਰ ਦੋਵੇਂ ਚੁੱਪ ਬੈਠੇ ਰਹੇ। ਦੱਸ ਫਿਰ ਕਦੋਂ ਚੱਲੀਏ? ਅਜੀਤ ਨੇ ਹਰਪਾਲ ਦਾ ਹੱਥ ਆਪਣੇ ਹੱਥਾਂ ਵਿੱਚ ਘੁੱਟ ਲਿਆ। ਮੈਂ ਕੀ ਕਰਨਾ, ਤੂੰ ਤੇ ਗੰਗੋ ਜਾਓ, ਦੇਖ ਆਓ ਬਾਪੂ ਜੀ ਦੀ ਦੀਵਾਲੀ। ਹਰਪਾਲ ਆਪਣਾ ਹੱਥ ਛੁਡਾ ਕੇ ਮੰਜੇ ਉੱਤੇ ਲੇਟ ਗਿਆ ਤੇ ਅੱਖਾਂ ਉੱਤੇ ਬਾਂਹ ਧਰ ਲਈ। ਅਜੀਤ ਉੱਥੇ ਬੈਠੀ ਕੁਝ ਚਿਰ ਹੋਰ ਚੁੰਨੀ ਦੇ ਲੜ ਨੂੰ ਵੱਟ ਦਿੰਦੀ ਤੇ ਫਿਰ ਉੱਠ ਕੇ ਗੰਗੋ ਕੋਲ ਆ ਬੈਠੀ। ਬਾਪੂ ਜੀ ਦੀ ਚਿੱਠੀ ਪੜ੍ਹ ਕੇ ਉਸਨੇ ਗੰਗੋ ਨੂੰ ਸੁਣਾਈ। ਦੂਜਾ ਦਿਨ ਵੀ ਲੰਘ ਗਿਆ। ਤੀਜੇ ਦਿਨ ਸਵੇਰ ਦੀ ਗੱਡੀ ਲਈ ਜਦ ਉਹਨਾਂ ਨੇ ਘਰੋਂ ਤੁਰਨਾ ਸੀ ਤਾਂ ਅੱਧਾ ਘੰਟਾ ਪਹਿਲਾਂ ਹਰਪਾਲ ਉੱਥੋਂ ਚਲਿਆ ਗਿਆ। ਜਾਂਦਾ ਹੋਇਆ ਬਸ ਐਨਾ ਮੂੰਹ ਹਿਲਾ ਗਿਆ, ਜਿੰਨੇ ਦਿਨ ਤੁਸੀਂ ਮੁੜਦੀਆਂ ਨਹੀਂ, ਮੈਂ ਵਿੰਦਰ ਕੋਲ ਰਹੂੰਗਾ, ਚਾਬੀਆਂ ਨਾਲ ਹੀ ਲੈ ਜਾਇਓ ਕਮਰਿਆਂ ਦੀਆਂ। ਗੰਗੋ ਨੇ ਤਾਂ ਕੀ ਬੋਲਣਾ ਸੀ, ਅਜੀਤ ਨੇ ਵੀ ਕੋਈ ਮੋੜ ਨਾ ਦਿੱਤਾ। ਦੁਪਹਿਰ ਤੀਕ ਗੰਗੋ ਤੇ ਅਜੀਤ ਦੌਲਤਪੁਰ ਪਹੁੰਚ ਗਈਆਂ। ਪਾਲ ਨਹੀਂ ਆਇਆ? ਅਜੀਤ ਚੁੱਪ। ਪਾਲ ਕਿਉਂ ਨਹੀਂ ਆਇਆ? ਗੰਗੋ ਵੀ ਚੁੱਪ। ਮਾਂ ਨੇ ਅਜੀਤ ਦਾ ਮੋਢਾ ਝੰਜੋੜਿਆ, ਜੀਤਾ, ਤੂੰ ਚੁੱਪ ਕਿਉਂ ਐ, ਬੋਲਦੀ ਕਿਉਂ ਨਹੀਂ? ਦੱਸ, ਪਾਲ ਕਿਉਂ ਨਹੀਂ ਆਇਆ ਨਾਲ ਤੁਹਾਡੇ? ਅਸੀਂ ਤਾਂ ਬਹੁਤ ਆਖਿਆ ਸੀ, ਪਰ ਉਹ ਕਹਿੰਦਾ ਮੈਂ ਤਾਂ ਐਤਕੀ ਦੀ ਦੀਵਾਲੀ ਵਿੰਦਰ ਨਾਲ ਮਨਾਉਣੀ ਹੈ। ਅਜੀਤ ਨੇ ਨੀਵੀਂ ਪਾ ਕੇ ਆਖ ਦਿੱਤਾ। ਫੇਰ ਕੀ ਸੀ, ਵਿੰਦਰ ਨੂੰ ਵੀ ਲੈ ਆਉਂਦੇ ਇੱਥੇ, ਗੁਰਕਿਰਪਾਲ ਸਿੰਘ ਨੇ ਕਿਹਾ। ਅਜੀਤ ਨੇ ਧਰਤੀ ਉੱਤੋਂ ਅੱਖਾਂ ਚੁੱਕੀਆਂ ਤੇ ਆਪਣੇ ਬਾਪੂ ਜੀ ਵੱਲ ਭੇਤ ਭਰੀ ਨਜ਼ਰ ਸੁੱਟੀ। ਅੱਜ ਉਸ ਨੂੰ ਆਪਣਾ ਪਿਤਾ ਹੋਰੋਂ ਹੋਰੋਂ ਲੱਗਿਆ, ਪਹਿਲਾਂ ਨਾਲੋਂ ਵੱਖਰਾ ਵੱਖਰਾ। ਤਾਂ ਹੀ ਵਿਗੜ ਜਾਂਦੇ ਨੇ ਨਾ ਸ਼ਹਿਰਾਂ 'ਚ ਰਹਿ ਕੇ ਮੁੰਡੇ। ਵਿੰਦਰ ਨਾਲ ਦੀਵਾਲੀ ਮਨਾ ਕੇ ਦੱਸੋ ਬਈ ਕੀ ਕੱਢਣਾ ਪਾਉਣਾ। ਆਹੀ ਸਾਲ ਹੈ, ਫੇਰ ਜੇ ਕੰਨ ਵੀ ਖੁਰਕਣ ਦੀ ਵਿਹਲ ਮਿਲ ਗਈ ਬੱਚੂ ਮੇਰੇ ਨੂੰ। ਉਹ ਬੋਲਦਾ ਰਿਹਾ। ਅਜੀਤ ਦੀ ਸਮਝ ਵਿੱਚ ਕੋਈ ਗੱਲ ਨਹੀਂ ਸੀ ਆ ਰਹੀ। ਮਾਂ ਨੇ ਚਾਹ ਬਣਾਈ, ਸਭ ਨੇ ਪੀਤੀ। ਜੀਤਾ, ਤੇਰੀ ਪੜ੍ਹਾਈ ਦਾ ਕੀ ਹਾਲ ਹੈ? ਬਾਪੂ ਨੇ ਪੁੱਛਿਆ। ਠੀਕ ਹੈ। ਤੇ ਉਹ ਪੜ੍ਹਦਾ ਹੁੰਦਾ ਹੈ ਸਰਦਾਰ ਸਾਹਿਬ ਕੁਛ? ਅਜੀਤ ਚੁੱਪ। ਉਹਨੇ ਕਾਹਦਾ ਪੜ੍ਹਨਾ ਸੀ, ਆਖਰ ਨੂੰ ਖੇਤੀ ਕਰਨੀ ਹੈ ਨਾ, ਕਹਿ ਕੇ ਉਹ ਹੱਸ ਪਿਆ। ਕੁਲਵੰਤ ਕੌਰ ਵੀ ਮੁਸਕਰਾ ਪਈ। ਅਜੀਤ ਦੇ ਚਿਹਰੇ ਉੱਤੇ ਕੋਈ ਤਬਦੀਲੀ ਨਾ ਆਈ। ਜੀਤਾ, ਤੂੰ ਬੋਲਦੀ ਕਿਉਂ ਨਹੀਂ ਖੁੱਲ੍ਹ ਕੇ? ਥੱਕ ਗਈ ਸਫ਼ਰ 'ਚ? ਮਾਂ ਨੇ ਉਸਦੇ ਮੂੰਹ ਵੱਲ ਪੂਰਾ ਧਿਆਨ ਲਾ ਕੇ ਦੇਖਿਆ। ਅਜੀਤ ਕੁਝ ਨਾ ਬੋਲੀ। ਉੱਠ, ਹੱਥ ਮੂੰਹ ਧੋ ਲੈ, ਗਰਮ ਪਾਣੀ ਪਿਆ ਟੋਕਨੇ 'ਚ, ਮਾਂ ਨੇ ਕਿਹਾ। ਅਜੀਤ ਉਵੇਂ ਜਿਵੇਂ ਬੈਠੀ ਰਹੀ। ਕੁਝ ਚਿਰ ਪਿੱਛੋਂ ਉਹ ਉੱਠੀ ਤੇ ਅੰਦਰਲੇ ਕਮਰੇ ਵਿੱਚ ਜਾ ਕੇ ਮੰਜੇ ਉੱਤੇ ਪੈ ਗਈ। ਕਹਿੰਦੀ, ਮੇਰਾ ਤਾਂ ਸਿਰ ਦੁਖਦਾ। ਆਥਣੇ ਰੋਟੀ ਟੁੱਕ ਦਾ ਆਹਰ ਕਰਨ ਵੇਲੇ ਕੁਲਵੰਤ ਕੌਰ ਨੇ ਗੰਗੋ ਤੋਂ ਪੁੱਛਿਆ, ਅਜੀਤ ਇੰਨੀ ਉਦਾਸ ਕਿਉਂ ਹੈ? ਗੰਗੋ ਨੇ ਕੁਝ ਨਾ ਦੱਸਿਆ। ਫਿਰ ਉਸਨੇ ਹਰਪਾਲ ਦੀ ਸੁੱਖ ਸਾਂਦ ਪੁੱਛੀ। ਗੰਗੋ ਹਾਂ ਹੂੰ ਤੋਂ ਵੱਧ ਕੁਝ ਨਾ ਬੋਲੀ। ਕੁਲਵੰਤ ਕੌਰ ਨੇ ਵੀ ਫੇਰ ਹੋਰ ਗੱਲ ਨਾ ਛੇੜੀ। ਰੋਟੀ ਟੁੱਕ ਖਾ ਕੇ ਸਭ ਪੈ ਗਏ। ਪਿਓ ਨੇ ਬਥੇਰੀ ਕੋਸ਼ਿਸ਼ ਕੀਤੀ, ਮਾਂ ਨੇ ਵੀ, ਕਿ ਅਜੀਤ ਗੱਲਾਂ ਸੁਣਾਵੇ, ਪਰ ਉਹ ਤਾਂ ਕੋਈ ਗੱਲ ਵੀ ਨਹੀਂ ਸੀ ਦੱਸ ਰਹੀ। ਮੰਜੇ ਤੇ ਪਈ ਤੇ ਰਜਾਈ ਦੱਬ ਕੇ ਸੌਂ ਗਈ। ਮਾਂ ਪਿਓ ਹੈਰਾਨ, ਕੀ ਹੋ ਗਿਆ ਕੁੜੀ ਨੂੰ? ਇਹ ਤਾਂ ਕਿੰਨਾ ਬੋਲਦੀ ਹੁੰਦੀ ਸੀ, ਰਾਤ ਨੂੰ ਸੌਣ ਨਹੀਂ ਸੀ ਦਿੰਦੀ ਹੁੰਦੀ, ਅੱਜ ਇਸ ਨੂੰ ਕੀ ਹੋ ਗਿਆ?
ਦੋਵਾਂ ਦੀ ਸਮਝ ਵਿੱਚ ਕੋਈ ਗੱਲ ਨਾ ਆਈ। ਥੱਕੀ ਹੋਣੀ ਐ, ਕੁੜੀਆਂ ਦਾ ਕੀ ਐ, ਐਵੇਂ ਹੀ ਥੱਕ ਜਾਂਦੀਆਂ ਨੇ। ਚਲੋ ਸੌਂ ਲੈਣ ਦਿਓ ਵਿਚਾਰੀ ਨੂੰ, ਸਫ਼ਰ 'ਚੋਂ ਆਈ ਐ। ਮਾਂ-ਪਿਓ ਵੀ ਚੁੱਪ ਹੋ ਗਏ ਤੇ ਸੌਂ ਗਏ। ਦਿਨ ਚੜ੍ਹਿਆ। ਮੰਜੇ ਉੱਤੇ ਹੀ ਅਜੀਤ ਨੇ ਚਾਹ ਪੀਤੀ ਤੇ ਰਜਾਈ ਫਿਰ ਉੱਤੇ ਲੈ ਲਈ। ਕਾਫੀ ਦਿਨ ਚੜ੍ਹੇ ਤੀਕ ਉਹ ਮੰਜੇ ਵਿੱਚ ਪਈ ਰਹੀ। ਕੁੜੀਏ, ਉੱਠ ਕੇ ਨਹਾ ਧੋ, ਕੱਪੜੇ ਬਦਲ ਤੇ ਨਾਲੇ ਕੁਛ ਖਾਣ ਖੂਣ ਨੂੰ ਬਣਾ ਲੈ ਕੋਈ ਚੀਜ਼। ਵਰੇ ਦਿਨਾਂ ਦਾ ਦਿਨ ਹੈ, ਮਾਂ ਨੇ ਉਸਦੇ ਮੂੰਹ ਉੱਤੇ ਰਜਾਈ ਦਾ ਪੱਲਾ ਲਾਹ ਕੇ ਆਖਿਆ। ਅਜੀਤ ਨੇ ਅੰਗੜਾਈ ਭੰਨੀ, ਉੱਠੀ ਤੇ ਜੰਗਲ ਪਾਣੀ ਜਾ ਕੇ ਦਾਤਣ ਲੈ ਕੇ ਬਹਿ ਗਈ। ਘੰਟਾ ਭਰ ਦਾਤਣ ਹੀ ਕਰਦੀ ਰਹੀ। ਦਾਤਣ ਨੂੰ ਚੱਬੀ ਜਾਵੇ, ਥੁੱਕੀ ਜਾਵੇ। ਕੁੜੀਏ, ਅੱਜ ਤਾਂ ਸਾਰੀ ਕਿੱਕਰ ਚੱਬਤੀ, ਕਹਿ ਕੇ ਪਿਓ ਉੱਚੀ ਉੱਚੀ ਹੱਸ ਪਿਆ। ਅਜੀਤ ਦਾ ਮੱਥਾ ਇਕੱਠਾ ਹੋ ਗਿਆ। ਉਸਨੇ ਆਪਣਾ ਮੂੰਹ ਪਰੇ ਭੰਵਾ ਲਿਆ। ਬੋਲੀ ਕੁਝ ਨਾ। ਦਾਤਣ ਉਸਨੇ ਦੂਰ ਵਗਾ ਮਾਰੀ। ਕੁਰਲੀ ਕੀਤੀ, ਮੂੰਹ ਹੱਥ ਧੋ ਲਿਆ। ਨਾ ਨਹਾਤੀ, ਨਾ ਕੱਪੜੇ ਬਦਲੇ। ਇੱਕ ਹਿੰਦੀ ਨਾਵਲ ਪੂਨਮ ਕੀ ਰਾਤ ਲੈ ਕੇ ਬੈਠ ਗਈ। ਰੋਟੀ ਪੱਕੀ, ਰੋਟੀ ਖਾ ਲਈ ਤੇ ਫਿਰ ਨਾਵਲ ਫੜ ਲਿਆ। ਪੜ੍ਹਦੀ ਰਹੀ, ਪੜ੍ਹਦੀ ਰਹੀ ਤੇ ਫਿਰ ਸੌਂ ਗਈ। ਪਿਛਲੇ ਪਹਿਰ ਦੀ ਚਾਹ ਪੀ ਕੇ ਉਹ ਗੰਗੋ ਕੋਲ ਆ ਬੈਠੀ। ਦੇਸੀ ਘਿਓ ਦਾ ਮੋਨ ਪਾ ਕੇ ਉਹ ਗੁੜ ਦੇ ਪਾਣੀ ਨਾਲ ਆਟਾ ਗੁੰਨ੍ਹ ਰਹੀ ਸੀ। ਜੀਤ, ਦੇਖੀਂ ਕਿਤੇ ਇਹਨਾਂ ਕੋਲ ਕੋਈ ਗੱਲ ਨਾ ਤੋਰ ਬੈਠੀਂ, ਮੈਂ ਪੱਟੀ ਜਾਊਂ। ਗੰਗੋ ਨੇ ਉਸ ਨੂੰ ਸਮਝੌਤੀ ਦਿੱਤੀ। ਗੰਗੋ ਦੀ ਗੱਲ ਸੁਣ ਕੇ ਅਜੀਤ ਨੇ ਹੌਂਕਾ ਭਰਿਆ ਤੇ ਕਿਹਾ, ਲੈ ਮੈਂ ਕਿਹੜੀ ਛੇੜਨੀ ਹੈ ਗੱਲ, ਪਰ ਪਾਲੀ ਦੀ ਹਾਲਤ ਖਰਾਬ ਹੈ, ਪਤਾ ਨਹੀਂ ਕੇਸ ਕੱਢ ਬੈਠੂ। ਮੇਰੀ ਕਿਸਮਤ ਧੀਏ, ਮੇਰੇ ਮੂੰਹੋਂ ਕਿਉਂ ਨਿਕਲਣਾ ਸੀ, ਮੈਥੋਂ ਕਾਹਨੂੰ ਹੋਣੀ ਸੀ ਇਹ ਕੁਵਿੱਗਿਆ। ਮੇਰਾ ਹੀ ਮੂੰਹ ਟੁੱਟ ਜੇ ਚੰਦਰੀ ਦਾ, ਜਿਹਨੇ ਉਸ ਜਵਾਕ ਦੀ ਜਿੰਦ ਦੁਖੀ ਕੀਤੀ। ਗੰਗੋ ਆਪ ਉੱਤੇ ਲਾਹਨਤਾਂ ਪਾਉਣ ਲੱਗੀ। ਉਸ ਦੀਆਂ ਅੱਖਾਂ ਵਿੱਚ ਪਾਣੀ ਭਰ ਆਇਆ। ਕੁਝ ਚਿਰ ਦੋਵੇਂ ਚੁੱਪ ਬੈਠੀਆਂ ਰਹੀਆਂ। ਗੁੱਝੇ ਹੋਏ ਆਟੇ ਉੱਤੇ ਗੰਗੋ ਨੇ ਇੱਕ ਚੌੜਾ ਪੌਣਾ ਦੇ ਦਿੱਤਾ। ਤੂੰ ਕਿਉਂ ਐਵੇਂ ਅੱਖਾਂ ਗਾਲਦੀ ਏਂ? ਤੇਰਾ ਇਹਦੇ 'ਚ ਕੀ ਕਸੂਰ ਹੈ? ਚੜ੍ਹਿਆ ਸੂਰਜ ਢਕਿਆ ਕਿਵੇਂ ਜਾਊ? ਗੱਲ ਕਿਤੇ ਗੁੱਝੀ ਰਹਿੰਦੀ ਏ, ਪੱਥਰਾਂ ਨੂੰ ਪਾੜ ਕੇ ਬਾਹਰ ਆ ਜਾਂਦੀ ਏ। ਜੋ ਕੁਝ ਹੋਊ ਦੇਖੀ ਜਾਊ, ਤੂੰ ਐਵੇਂ ਸੰਸਾ ਨਾ ਕਰ, ਤੈਨੂੰ ਕੀ ਹੋ ਜੂ? ਅਜੀਤ ਨੇ ਗੰਗੋ ਦਾ ਦਿਲ ਧਰਾਇਆ। ਦਿਨ ਛਿਪਿਆ, ਮੱਠੀਆਂ ਪੱਕੀਆਂ, ਬਾਜ਼ਾਰ ਦੀ ਮਠਿਆਈ ਘਰ ਆਈ। ਅਜੀਤ ਨੇ ਜਲੇਬੀ ਦੀ ਇੱਕ ਸਾਂਕ ਮੂੰਹ ਵਿੱਚ ਪਾ ਲਈ, ਹੋਰ ਕਿਸੇ ਚੀਜ਼ ਨੂੰ ਉਸਦਾ ਨੱਕ ਨਾ ਕੀਤਾ। ਉਸ ਦੇ ਚੁੱਪ ਨੂੰ ਦੇਖ-ਦੇਖ ਮਾਂ ਝੁਰ ਰਹੀ ਸੀ। ਕੀ ਹੋ ਗਿਆ ਚੰਦਰੀ ਨੂੰ? ਕੁੜੇ, ਤੂੰ ਮੋਮਬੱਤੀਆਂ ਤਾਂ ਲਾ ਦੇ। ਵੱਡੀਆਂ-ਵੱਡੀਆਂ ਮੋਮਬੱਤੀਆਂ ਦੇ ਦੋ ਬੰਡਲ ਤੇ ਸਿੰਖਾਂ ਵਾਲੀ ਡੱਬੀ ਕੁਲਵੰਤ ਕੌਰ ਨੇ ਅਜੀਤ ਨੂੰ ਫੜਾ ਦਿੱਤੀ। ਦੋਵੇਂ ਕਮਰਿਆਂ ਵਿੱਚ ਇੱਕ-ਇੱਕ ਮੋਮਬੱਤੀ ਉਸਨੇ ਲਾ ਦਿੱਤੀ। ਦੂਜੇ ਕਮਰੇ ਉੱਤੇ ਜੋ ਚੁਬਾਰਾ ਸੀ, ਉਸ ਵਿੱਚ ਦੋ ਮੋਮਬੱਤੀਆਂ ਉਸਨੇ ਧਰ ਦਿੱਤੀਆਂ। ਚੁਬਾਰੇ ਦੀ ਲੰਮੀ ਕੰਧ।
ਕਾਰਨਿਸ ਉੱਤੇ ਧਰੀਆਂ ਤਸਵੀਰਾਂ ਨੂੰ ਉਹ ਬੇਧਿਆਨ ਜਿਹਾ ਦੇਖਣ ਲੱਗੀ। ਇੱਕ ਤਸਵੀਰ ਉਸ ਦੇ ਬਾਪੂ ਜੀ ਤੇ ਮਾਂ ਕੁਲਵੰਤ ਕੌਰ ਦੀ ਸੀ। ਇੱਕ ਤਸਵੀਰ ਇਕੱਲੀ ਅਜੀਤ ਦੀ, ਜਦੋਂ ਉਹ ਕੇਵਲ ਇੱਕ ਸਾਲ ਦੀ ਹੁੰਦੀ ਸੀ। ਇੱਕ ਤਸਵੀਰ ਹਰਪਾਲ ਦੀ, ਜਿਹੜੀ ਪਿਛਲੇ ਸਾਲ ਹੀ ਉਸਨੇ ਬਣਵਾਈ ਸੀ ਤੇ ਜਿਸ ਦੀ ਇੱਕ ਕਾਪੀ ਮਾਂ ਕੁਲਵੰਤ ਕੌਰ ਪਟਿਆਲੇ ਤੋਂ ਆਉਂਦੀ ਹੋਈ ਇੱਥੇ ਲੈ ਆਈ ਸੀ। ਇੱਕ ਤਸਵੀਰ ਹੋਰ ਸੀ, ਵੱਡੀ ਸਾਰੀ। ਉਸ ਵਿੱਚ ਉਸਦੇ ਬਾਪੂ ਜੀ, ਮਾਂ ਕੁਲਵੰਤ ਕੌਰ ਤੇ ਪਿੱਛੇ ਇੱਕ ਕੁੜੀ ਖੜ੍ਹੀ ਸੀ, ਖੁੱਲ੍ਹੇ-ਖੁੱਲ੍ਹੇ ਕੱਪੜਿਆਂ ਵਾਲੀ। ਇਹ ਸਦੀਕਾ ਸੀ। ਇਹ ਤਸਵੀਰ ਪਹਿਲਾਂ ਵੀ ਉਸਨੇ ਕਈ ਸਾਲ ਹੋਏ ਜਦੋਂ ਉਹ ਦੌਲਤਪੁਰ ਆਈ ਸੀ ਦੇਖੀ ਸੀ। ਉਦੋਂ ਉਸਦੀ ਮਾਂ ਕੁਲਵੰਤ ਕੌਰ ਨੇ ਸਦੀਕਾ ਬਾਰੇ ਉਸਨੂੰ ਦੱਸਿਆ ਸੀ, ਸਿਰਫ ਇੰਨਾ ਹੀ ਕਿ ਆਹ ਕੁੜੀ ਆਪਣੀ ਨੌਕਰਾਣੀ ਹੁੰਦੀ ਸੀ। ਪਰ ਉਹੀ ਤਸਵੀਰ ਅੱਜ ਦੇਖ ਕੇ ਅਜੀਤ ਦਾ ਜਿਵੇਂ ਦਿਲ ਬੈਠ ਗਿਆ ਹੋਵੇ। ਉਸਨੇ ਇੱਕ ਲੰਮਾ ਸਾਹ ਆਪਣੇ ਅੰਦਰ ਖਿੱਚਿਆ ਤੇ ਫੇਰ ਉਸ ਸਾਹ ਨੂੰ ਹਿੱਕ ਘੁੱਟ ਕੇ ਬਾਹਰ ਛੱਡ ਦਿੱਤਾ। ਚੁਬਾਰੇ 'ਚੋਂ ਉਤਰ ਕੇ ਰਸੋਈ, ਗੁਸਲਖਾਨਾ ਤੇ ਪਸ਼ੂਆਂ ਵਾਲੇ ਕੋਠੇ ਵਿੱਚ ਇੱਕ-ਇੱਕ ਮੋਮਬੱਤੀ ਉਸਨੇ ਧਰ ਦਿੱਤੀ। ਹਵੇਲੀ ਮੂਹਰੇ ਦਰਵਾਜ਼ੇ ਦੇ ਵੱਡੇ-ਵੱਡੇ ਤਖਤੇ ਸਨ, ਜਿਵੇਂ ਕਿਸੇ ਕਿਲ੍ਹੇ ਦੇ ਹੁੰਦੇ ਨੇ। ਦਰਵਾਜ਼ੇ ਦੇ ਸੱਜੇ ਹੱਥ ਦੋ ਵੱਡੇ-ਵੱਡੇ ਕਮਰੇ ਸਨ, ਖੱਬੇ ਹੱਥ ਵੀ ਉਵੇਂ ਜਿਵੇਂ ਦੋ ਵੱਡੇ ਕਮਰੇ। ਖੱਬੇ ਪਾਸੇ ਦੇ ਦੋਵੇਂ ਕਮਰਿਆਂ ਉੱਤੇ ਇੱਕ ਲੰਮਾ ਸਾਰਾ ਚੁਬਾਰਾ ਸੀ। ਚੁਬਾਰੇ ਉੱਤੇ ਇੱਕ ਹੋਰ ਛੋਟਾ ਚੁਬਾਰਾ। ਉਸ ਛੋਟੇ ਚੁਬਾਰੇ ਉੱਤੇ ਬਰਸਾਤੀ। ਬਰਸਾਤੀ ਦੇ ਜੰਗਲੇ ਉੱਤੇ ਲੋਹੇ ਦੀ ਮੋਰਨੀ ਲੱਗੀ ਹੋਈ ਸੀ, ਜਿਹੜੀ ਤੇਜ਼ ਵਗਦੀ ਹਵਾ ਵਿੱਚ ਹਮੇਸ਼ਾ ਹੀ ਕੂਕਦੀ ਰਹਿੰਦੀ। ਥੱਲੇ ਵਾਲੇ ਵੱਡੇ ਕਮਰਿਆਂ ਵਿੱਚ ਉਸਨੇ ਦੋ-ਦੋ ਮੋਮਬੱਤੀਆਂ ਜੜ ਦਿੱਤੀਆਂ। ਲੰਮੇ ਚੁਬਾਰੇ ਵਿੱਚ ਚਾਰ ਮੋਮਬੱਤੀਆਂ ਲਾ ਕੇ ਉਤਲੇ ਛੋਟੇ ਚੁਬਾਰੇ ਦੇ ਬਨੇਰੇ ਉੱਤੇ ਉਸਨੇ ਛੇ ਮੋਮਬੱਤੀਆਂ ਪਾਲੋਂ ਪਾਲ ਲਾ ਦਿੱਤੀਆਂ। ਛੋਟੇ ਚੁਬਾਰੇ ਉੱਤੇ ਖੜ੍ਹੀ ਨੂੰ ਉਸ ਨੂੰ ਸਾਰਾ ਪਿੰਡ ਦਿਸਦਾ ਸੀ ਤੇ ਸਾਰੇ ਪਿੰਡ ਦੇ ਕੋਠਿਆਂ ਉੱਤੇ ਬਲ ਰਹੇ ਦੀਵੇ, ਮੋਮਬੱਤੀਆਂ ਤੇ ਮਸ਼ਾਲਾਂ। ਬਨੇਰੇ ਉੱਤੇ ਮੋਮਬੱਤੀਆਂ ਦੀ ਪਾਲ ਬਲ ਰਹੀ ਸੀ। ਮੋਮ ਢਲ-ਢਲ ਥੱਲੇ ਡਿੱਗ ਰਹੀ ਸੀ। ਅਜੀਤ ਨੂੰ ਲੱਗਿਆ ਜਿਵੇਂ ਮੋਮਬੱਤੀਆਂ ਰੋ ਰਹੀਆਂ ਹੋਣ। ਫਿਰ ਉਸ ਨੂੰ ਮਹਿਸੂਸ ਹੋਇਆ ਜਿਵੇਂ ਸੱਜੇ ਪਾਸੇ ਦੇ ਸਿਰ ਉੱਤੇ ਲੱਗੀ ਮੋਮਬੱਤੀ ਤਾਂ ਬਹੁਤ ਰੋ ਰਹੀ ਹੋਵੇ। ਹੌਲੀ-ਹੌਲੀ ਉਸ ਮੋਮਬੱਤੀ ਦਾ ਰੂਪ ਬਦਲ ਰਿਹਾ ਸੀ। ਅਜੀਤ ਨੂੰ ਜਿਵੇਂ ਕੋਈ ਸੁਪਨਾ ਆ ਰਿਹਾ ਹੋਵੇ। ਉਹ ਮੋਮਬੱਤੀ ਰੋ ਰਹੀ ਸੀ। ਉਸ ਦੇ ਨਾਲ ਲੱਗਵੀਂ ਮੋਮਬੱਤੀ ਵੀ ਓਨਾ ਹੀ ਪਿਘਲ ਰਹੀ ਸੀ, ਓਨਾ ਹੀ ਰੋ ਰਹੀ ਸੀ। ਉਸ ਨੂੰ ਅਨੁਭਵ ਹੋਇਆ ਜਿਵੇਂ ਬਹੁਤਾ ਤਾਂ ਉਹ ਸੱਜੇ ਪਾਸੇ ਦੀ ਮੋਮਬੱਤੀ ਦਾ ਸੇਕ ਲੱਗ-ਲੱਗ ਕੇ ਹੀ ਪਿਘਲ ਰਹੀ ਹੈ। ਤੀਜੀ ਤੇ ਚੌਥੀ ਆਪਣੀ ਮੌਜ ਵਿੱਚ ਜਗ ਰਹੀਆਂ ਸਨ। ਟਿਕੀ ਹੋਈ ਲਾਟ ਉਸਨੇ ਦੇਖਿਆ ਕਿ ਹੁਣ ਤਾਂ ਕੋਈ-ਕੋਈ ਤੁਪਕਾ ਮੋਮ ਦਾ ਇਹਨਾਂ ਵਿੱਚੋਂ ਥੱਲੇ ਡਿੱਗਦਾ ਸੀ। ਹਵਾ ਵਗਣੀ ਸ਼ੁਰੂ ਹੋ ਗਈ। ਲਾਟਾਂ ਨੂੰ ਝੋਲੇ ਲੈਣ ਲਾਟਾਂ ਨੂੰ ਝੋਲੇ ਪੈਣ ਲੱਗੇ। ਲਾਟਾਂ ਕੰਬਣ ਲੱਗੀਆਂ। ਪਹਿਲੀ ਮੋਮਬੱਤੀ ਬੁਝੋ-ਬੁਝੋ ਕਰਨ ਲੱਗੀ। ਇੱਕ ਤੇਜ਼ ਬੁੱਲਾ ਆਇਆ। ਆਪਣੇ ਹੱਥਾਂ ਦੀ ਓਟ ਕਰਕੇ ਉਸਨੇ ਕੋਸ਼ਿਸ਼ ਕੀਤੀ ਕਿ ਪਹਿਲੀ ਮੋਮਬੱਤੀ ਜਗਦੀ ਰਹੇ, ਪਰ ਨਾ, ਉਹ ਨਾ ਰਹਿ ਸਕੀ, ਬੁਝ ਗਈ। ਅਜੀਤ ਦਾ ਰੁੱਗ ਭਰ ਕੇ ਕਾਲਜਾ ਨਿਕਲ ਗਿਆ। ਇਹ ਕਿਉਂ ਬੁਝ ਗਈ? ਇਸ ਨੇ ਕਿਉਂ ਬੁਝਣਾ ਸੀ? ਇਹ ਤਾਂ ਜਗਦੀ ਰਹਿਣੀ ਚਾਹੀਦੀ ਸੀ। ਇਸ ਮੋਮਬੱਤੀ ਦਾ ਤਾਂ ਬਹੁਤਾ ਹੀ ਚਾਨਣ ਸੀ। ਇਸ ਮੋਮਬੱਤੀ ਦਾ ਤਾਂ ਸਾਰੇ ਚਾਨਣ ਸੀ। ਛੇਤੀ ਦੇ ਕੇ ਉਸਨੇ ਦੂਜੀ ਮੋਮਬੱਤੀ ਉਖੇੜੀ ਤੇ ਉਸ ਦੀ ਲਾਟ ਪਹਿਲੀ ਮੋਮਬੱਤੀ ਦੇ ਮੂੰਹ ਨਾਲ ਛੁਆ ਦਿੱਤੀ ਤੇ ਫਿਰ ਕੁਝ ਚਿਰ ਹੋਰ ਉਹ ਪਹਿਲੀ ਮੋਮਬੱਤੀ ਸਾਹਮਣੇ ਬੈਠੀ ਰਹੀ। ਪਤਾ ਨਹੀਂ ਕੀ ਕੀ ਸੋਚਦੀ ਰਹੀ। ਉੱਥੋਂ ਉੱਠੀ, ਦੇਖਿਆ ਪੰਜਵੀਂ ਤੇ ਛੇਵੀਂ ਕਦੋਂ ਦੀਆਂ ਮੱਚ ਕੇ ਬੁਝ ਗਈਆਂ ਸਨ। ਭੜਕ ਦੇ ਕੇ ਹੀ ਜਿਵੇਂ ਮੱਚ ਗਈਆਂ ਹੋਣ। ਛੇਵੀਂ ਦੀਆਂ ਜੜ੍ਹਾਂ ਵਿੱਚ ਮੋਮ ਦਾ ਇੱਕ ਫੋੜਾ ਜਿਹਾ ਬਣਿਆ ਪਿਆ ਸੀ, ਪਰ ਪੰਜਵੀਂ ਦਾ ਤਾਂ ਕੁਝ ਵੀ ਨਹੀਂ ਸੀ ਬਚਿਆ, ਨਾ ਮੋਮ ਨਾ ਧਾਗਾ। ਸਭ ਕੁਝ ਮੱਚ ਗਿਆ ਸੀ, ਸਭ ਕੁਝ ਬਲ ਗਿਆ ਸੀ। ਉਸ ਦੇ ਹੱਥ ਵਿੱਚ ਅਜੇ ਦੋ ਮੋਮਬੱਤੀਆਂ ਰਹਿੰਦੀਆਂ ਸਨ। ਉਹ ਸੋਚ ਰਹੀ ਸੀ ਕਿ ਉਹਨਾਂ ਨੂੰ ਉਹ ਕਿੱਥੇ ਲਾਵੇ। ਥੱਲੇ ਵਿਹੜੇ ਵਿੱਚੋਂ ਮਾਂ ਨੇ ਉੱਚੀ ਦੇ ਕੇ ਹਾਕ ਮਾਰੀ, ਜੀਤਾ, ਉਤਰਨਾ ਨਹੀਂ? ਉੱਤੇ ਹੀ ਛੱਪਰ ਪਾ ਕੇ ਬੈਠ ਗਈ। ਉਹ ਥੱਲੇ ਉਤਰ ਆਈ। ਮਾਂ ਨੂੰ ਉਸ ਦਾ ਮੂੰਹ ਨਿੱਕਾ ਨਿੱਕਾ ਜਾਪਿਆ। ਅੰਦਰ ਦੂਜੇ ਕਮਰੇ ਵਿੱਚ ਗੁਰਕਿਰਪਾਲ ਸਿੰਘ ਅਜੇ ਬੈਠਾ ਸੀ। ਲੀਲੂ ਵੀ ਉਸ ਕੋਲ ਲੋਹੇ ਦੀ ਕੁਰਸੀ ਉੱਤੇ ਬੈਠਾ ਸੀ। ਕਾਲੀਆਂ ਦਾ ਗੁਰਦਿੱਤ ਤੇ ਸਰਵਣ ਵੀ ਸਨ। ਉਹ ਸ਼ਰਾਬ ਪੀ ਰਹੇ ਸਨ। ਬੱਕਰੇ ਦਾ ਮੀਟ ਮੇਜ਼ ਥੱਲੇ ਰੱਖ ਛੱਡਿਆ ਸੀ। ਸਰਦਾਰ ਪੈਗ ਲੈਂਦਾ ਤੇ ਤਰੀ ਦੇ ਦੋ ਚਮਚੇ ਮੂੰਹ ਵਿੱਚ ਪਾ ਲੈਂਦਾ। ਮਾਸ ਉਸ ਤੋਂ ਚੱਬਿਆ ਨਹੀਂ ਸੀ ਜਾਂਦਾ। ਸ਼ਿਕਾਰ ਦਾ ਕੰਮ ਤਾਂ ਸਰਦਾਰ ਜੀ ਜਮਾਂ ਹੀ ਛੱਡਤਾ ਤੁਸੀਂ? ਸਰਵਣ ਪੁੱਛ ਰਿਹਾ ਸੀ। ਹੁਣ ਤਾਂ ਭਾਈ ਗੋਡੇ ਨਹੀਂ ਤੁਰਦੇ। ਉਮਰ ਨਾਲ ਹੁੰਦੀਆਂ ਨੇ ਸਾਰੀਆਂ ਗੱਲਾਂ। ਹੁਣ ਤਾਂ ਦੰਦ ਵੀ ਸਾਲੇ ਇਉਂ ਲੱਗਦੇ ਨੇ ਜਿਵੇਂ ਗਿੱਲੀ ਮਿੱਟੀ 'ਚ ਮੱਕੀ ਦੇ ਦਾਣੇ ਗੱਡੇ ਹੋਣ। ਹੁਣ ਤਾਂ ਰੋਟੀ ਮਸਾਂ ਚਿੱਥੀ ਜਾਂਦੀ ਏ। ਇਲਾਕੇ ਦੇ ਸਾਰੇ ਜਾਨਵਰ ਤਾਂ ਸਰਦਾਰ ਜੀ ਤੁਸੀਂ ਕੱਲਿਆਂ ਨੇ ਢਿੱਡ 'ਚ ਪਾ ਲਏ, ਦੰਦ ਦੱਸੋ ਕੀ ਕਰਨ ਵਿਚਾਰੇ, ਲੀਲੂ ਨੇ ਕਿਹਾ ਤੇ ਸਾਰੇ ਜਾਣੇ ਹੇੜ-ਹੇੜ ਕਰਕੇ ਹੱਸ ਪਏ। ਸਾਰਿਆਂ ਨੇ ਇੱਕ-ਇੱਕ ਪੈਗ ਹੋਰ ਪੀਤਾ। ਗੁਰਦਿੱਤ ਕਹਿੰਦਾ, ਦਾਰੂ ਤਾਂ ਮੋਤੀਆਂ ਵਾਲਿਓ ਤੁਸੀਂ ਬਣਾਉਂਦੇ ਹੁੰਦੇ ਸੀ। ਮਖਿਆਲ ਵਰਗੀ ਹੁੰਦੀ ਸੀ, ਕੌੜੀ ਜਮਾਂ ਨਹੀਂ ਸੀ ਹੁੰਦੀ। ਨਸ਼ਾ ਵੀ ਹੌਲੀ-ਹੌਲੀ ਚੜ੍ਹਦਾ ਹੁੰਦਾ ਸੀ ਉਹਦਾ, ਟਿਕਵਾਂ। ਠੇਕੇਦਾਰ ਤਾਂ ਪਾਣੀ 'ਚ ਕੜੌੜੋ ਘੋਲ ਕੇ ਦਿੰਦੇ ਨੇ। ਗੁਰਕਿਰਪਾਲ ਸਿੰਘ ਕੁਝ ਵੀ ਨਹੀਂ ਸੀ ਬੋਲ ਰਿਹਾ। ਮੁਤਰ-ਮੁਤਰ ਝਾਕ ਰਿਹਾ ਸੀ। ਕਦੇ-ਕਦੇ ਮੁਸਕਰਾ ਪੈਂਦਾ ਤੇ ਫਿਰ ਬੁੱਲ੍ਹ ਮੀਚ ਲੈਂਦਾ। ਕਾਫੀ ਰਾਤ ਗਈ ਤੀਕ ਉਹ ਬੈਠੇ ਰਹੇ, ਪੀਂਦੇ ਰਹੇ ਤੇ ਮੀਟ ਖਾਂਦੇ ਰਹੇ। ਅਜੀਤ ਕਦੋਂ ਦੀ ਸੌਂ ਚੁੱਕੀ ਸੀ। ਗੰਗੋ ਤੇ ਸਰਦਾਰਨੀ ਗੱਲਾਂ ਕਰਦੀਆਂ ਰਹੀਆਂ। ਸਰਦਾਰ ਰੋਟੀ ਖਾ ਕੇ ਪੈ ਗਿਆ ਤਾਂ ਉਹ ਵੀ ਪੈ ਗਈਆਂ। ਇੱਕ ਦਿਨ ਹੋਰ ਰਹਿ ਕੇ ਅਜੀਤ ਤੇ ਗੰਗੋ ਫਿਰ ਪਟਿਆਲੇ ਚਲੀਆਂ ਗਈਆਂ।
ਧੰਨਵਾਦ ਜੀ। ਇਹ ਨਾਵਲ ਆਪ ਜੀ ਨੂੰ ਵਧੀਆ ਲੱਗਾ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੇ ਹੋਰ ਨਾਵਲ ਤੇ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।